ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਅਕਾਲਗੜ੍ਹ ਦੀ ਨਵੀਂ ਬਣ ਰਹੀ ਬਿਲਡਿੰਗ ਦੀ ਉਸਾਰੀ ਸੰਬੰਧੀ ਅੱਜ ਪਿੰਡ ਦੇ ਵਿੱਚ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਕਿ ਪਿੰਡ ਦੀ ਪੰਚਾਇਤ ਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਸਾਰੇ ਮੈਂਬਰ ਮੌਜੂਦ ਸਨ। ਇਸ ਮੌਕੇ ਤੇ ਸੀਨੀਅਰ ਕਾਂਗਰਸੀ ਆਗੂ ਗੁਰਪ੍ਰਤਾਪ ਸਿੰਘ ਪਡਿਆਲਾ ਜੀ ਵੀ ਪਹੁੰਚੇ ਤੇ ਉਹਨਾਂ ਵੱਲੋਂ ਗੁਰੂ ਘਰ ਦੀ ਨਵੀਂ ਉਸਾਰੀ ਦੇ ਲਈ 31,000 ਰੁਪਏ ਦੀ ਰਾਸ਼ੀ ਭੇਟ ਕੀਤੀ ਗਈ। ਸੋ ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel Sandeep short news ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ।
ਨਹੀਂ ਲੇਖਾ ਵੀ ਪ੍ਰਵਾਨ। ਮੈਂ ਜਾਣ ਪਛਾਣ ਗੁਰਪ੍ਰਤਾਪ ਸਿੰਘ ਜੀ ਪਡਿਆਲਾ, ਉਹ ਫਿਰ ਕਿਤੇ ਨਾ ਕਿਤੇ ਜ਼ਰੂਰ ਪੁੰਗਰਦਾ ਹੈ। ਔਰ ਉਹ ਸੀ ਰਾਜਵੀਰ ਪਡਿਆਲਾ ਜੀ, ਜਿਹੜੇ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਰਹੇ ਸਰਦਾਰ ਗੁਰਪ੍ਰਤਾਪ ਸਿੰਘ ਜੀ ਪਡਿਆਲਾ, ਜੋ ਸਾਡੇ ਵਿੱਚ ਪਹੁੰਚੇ ਨੇ। ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਅਕਾਲਗੜ੍ਹ, ਨਗਰ ਪੰਚਾਇਤ ਪਿੰਡ ਅਕਾਲਗੜ੍ਹ, ਨਗਰ ਪੰਚਾਇਤ ਪਿੰਡ ਧਰਧਾਣਾ, ਸਾਡੇ ਦੋ ਪਿੰਡ ਨੇ ਔਰ ਦੋ ਹੀ ਪੰਚਾਇਤਾਂ ਨੇ ਸਾਡੇ ਨਗਰ ਦੀਆਂ। ਔਰ ਪਡਿਆਲਾ ਜੀ ਨੂੰ ਮੈਂ ਇੱਕ ਇਹ ਵੀ ਗੱਲ ਦੱਸ ਦੇਵਾਂ ਔਰ ਸਾਰੀਆਂ ਸੰਗਤਾਂ ਨੂੰ ਵੀ ਦੱਸ ਦੇਵਾਂ ਕਿ ਸਾਡੇ ਨਗਰ ਦੇ ਵਿੱਚ ਇੱਕ ਹੀ ਗੁਰੂ ਘਰ ਹੈ। ਧਰਧਾਣੇ ਦਾ ਵੱਖਰਾ ਤੇ ਅਕਾਲਗੜ੍ਹ ਦਾ ਵੱਖਰਾ ਏ, ਤੇ ਕੋਈ ਵਖਰੇਵਾਂ ਨਹੀਂ, ਸਾਰਾ ਪਿੰਡ ਸਾਡਾ ਸਾਂਝਾ ਏ, ਰਲ ਮਿਲ ਕੇ ਸਾਰੇ ਕਾਰਜ ਹੁੰਦੇ ਨੇ। ਹਫ਼ਤਾਵਾਰੀ ਸਮਾਗਮ, ਸੁਖਮਨੀ ਸਾਹਿਬ ਦੀ ਸੇਵਾ ਜਾਂ ਹੋਰ ਜਿਹੜੇ ਸਮਾਗਮ ਹੁੰਦੇ ਨੇ, ਸਾਰੇ ਸਾਡੇ ਨੌਜਵਾਨ ਵੀਰ ਰਲ ਮਿਲ ਕੇ ਕਾਰਜ ਨਿਭਾਉਂਦੇ ਨੇ। SANDEEP SHORT NEWS, ਸਾਡੇ ਨਗਰ ਦੇ ਮੇਰੇ ਵੀਰ ਜੋ ਇਸ ਨੂੰ ਕਵਰੇਜ ਕਰ ਰਹੇ ਨੇ ਔਰ ਸਾਡੇ ਪਿੰਡ ਦੀਆਂ ਖਬਰਾਂ ਜਾਂ ਇਲਾਕੇ ਦੀਆਂ ਖਬਰਾਂ ਇਹ ਸਾਰੇ ਨਗਰ ਨੂੰ ਪਹੁੰਚਾ ਰਹੇ ਨੇ, ਇਹਨਾਂ ਦਾ ਵੀ ਧੰਨਵਾਦ। ਮੈਂ ਇੱਥੇ ਆਈਆਂ ਸਾਰੇ ਪਤਵੰਤੇ ਸੱਜਣਾਂ ਦਾ ਜਿੱਥੇ ਧੰਨਵਾਦ ਕਰਾਂ, ਜੀ ਆਇਆਂ ਆਖਾਂ, ਤੇ ਨਾਲ ਹੀ ਹੁਣ ਮੈਂ ਬਾਈ ਸੰਗਤਾਂ ਦੇ ਰੂਬਰੂ ਹੋ ਕੇ ਸੰਗਤਾਂ ਨੂੰ ਮੁਖਾਤਬ ਹੋਣਾ ਹੈ। ਬਾਈ ਗੁਰਪ੍ਰਤਾਪ ਸਿੰਘ ਜੀ।
ਗੁਰੂ ਮਹਾਰਾਜ ਦੀ ਪਾਵਨ ਪਵਿੱਤਰ ਤੇ ਨਿੱਘੀ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਮਾਫੀ ਮੰਗੂਗਾ ਕਿ ਟਾਈਮ 4 ਵਜੇ ਦਾ ਸੀ ਤੇ ਅਸੀਂ 5 ਵਜੇ ਪਹੁੰਚੇ ਹਾਂ, ਲੇਟ ਹੈ। ਆਪਦਾ ਬੱਚਾ, ਆਪਦਾ ਭਰਾ ਸਮਝ ਕੇ ਮਾਫ ਕਰਿਓ। ਅਸਲ 'ਚ ਹੁੰਦਾ ਕੀ ਹੈ ਵੀ ਸਾਰੇ ਜਾਣਦੇ ਆ ਵੀ ਮੈਂ ਸਰਦਾਰ ਚਰਨਜੀਤ ਸਿੰਘ ਚੰਨੀ, ਫਾਰਮਰ ਸੀਐਮ ਪੰਜਾਬ, ਉਹਨਾਂ ਨਾਲ ਜੁੜੇ ਹੋਏ ਆ। ਤਾਂ ਉਹ ਦਿੱਲੀ ਸੈਸ਼ਨ ਚੱਲਣ ਕਰਕੇ ਹਫ਼ਤੇ ਬਾਅਦ ਸ਼ਨੀਵਾਰ ਦੀ ਰਾਤ ਹੀ ਪੰਜਾਬ ਚ ਆਉਂਦੇ ਨੇ, ਇੱਕ ਰਾਤ ਖਾਤਰ, ਇੱਕ ਦਿਨ ਐਤਵਾਰ ਖਾਤਰ। ਤਾਂ ਕਾਫੀ ਕੁਝ ਸਾਡੀ ਸੰਗਤਾਂ ਦੇ ਕੰਮ ਸੀ, ਕੋਈ ਅਫਸਰਾਂ ਨੂੰ ਫੋਨ ਕਰਾਉਣੇ ਸੀ, ਉਹਦੇ ਕਰਕੇ ਥੋੜਾ ਜਿਹਾ ਸਮਾਂ ਜ਼ਿਆਦਾ ਲੱਗ ਗਿਆ। ਗੁਸਤਾਖੀ ਮਾਫ, ਤੁਹਾਡਾ ਭਰਾ ਹੈ, ਤੁਹਾਡਾ ਬੱਚਾ ਹੈ, ਤੇ ਅੱਗੇ ਤੋਂ ਜ਼ਰੂਰ ਧਿਆਨ ਰੱਖਾਂਗੇ ਵੀ ਸਮੇਂ ਤੇ ਪਾਬੰਦ ਰਹੀਏ। ਸਰਪੰਚ ਸਾਹਿਬ ਇੱਥੇ ਖੜੇ ਨੇ, ਪੰਚਾਇਤ ਮੋਹਤਬਰ ਪਿੰਡ ਦੇ ਸੱਜਣ। ਮੈਂ ਆਪਦੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਵੀ ਜਿੰਨਾ ਕੰਮਾਂ ਦੇ ਵਿੱਚ ਹਿੱਸਾ ਪਾ ਲਈਏ ਉਹ ਥੋੜਾ ਹੈ। ਕੱਲ ਅਸੀਂ ਕੁਰਾਲੀ ਗਰਾਊਂਡ ਦੇ ਵਿੱਚ ਗਏ, ਉੱਥੇ ਕੋਚ ਸਹਿਬਾਨ ਨੇ ਦੋ, ਉਹਨਾਂ ਦੀ ਅਸੀਂ ਕਹਿ ਸਕਦੇ ਹਾਂ ਵੀ ਬਿਨਾਂ ਮੋਹ ਮਾਇਆ ਲਾਲਚ ਤੋਂ ਉਹਨਾਂ ਦੀ ਸੇਵਾ ਦੇਖੀ। 120 ਬੱਚਿਆਂ ਨੂੰ ਉਹ ਹੈਂਡਬਾਲ ਦੀ ਟੀਮ ਦੇ ਹੈਂਡਬਾਲ ਗੇਮ ਖਿਡਾਉਂਦੇ ਨੇ ਤੇ ਉਹਨਾਂ ਦੇ ਬੱਚੇ ਚੰਗੇ ਚੰਗੇ ਮੁਕਾਮ ਦੇ ਵਿੱਚ ਉੱਤੇ ਜਾ ਕੇ ਆਪਦੇ ਕੁਰਾਲੀ ਸ਼ਹਿਰ ਦਾ, ਮਾਂ ਪਿਓ ਦਾ ਨਾਮ ਰੌਸ਼ਨ ਕਰਦੇ ਨੇ। ਤਾਂ ਇਸੇ ਤਰ੍ਹਾਂ ਧਰਮ ਨਾਲ ਜੁੜਨ ਦੀ ਗੱਲ ਆ ਜਾਂਦੀ ਹੈ, ਜਿੱਥੇ ਸਭ ਤੋਂ ਉੱਚ ਸਥਾਨ ਆਪਣੇ ਸਿੱਖਾਂ ਦੇ ਲਈ ਗੁਰੂ ਘਰ ਹੁੰਦਾ, ਉਦੋਂ ਉੱਤੇ ਕੁਛ ਨਹੀਂ। ਤਾਂ ਜੋ ਵੀ ਮੈਂ ਕਹਿਣਾ ਚਾਹੂੰਗਾ, ਤਿਲ ਫੁੱਲ ਭੇਟਾ ਜੋ ਵੀ ਪੰਚਾਇਤ ਮੈਨੂੰ ਹੁਕਮ ਲਾਊਗੀ ਉਹ ਅਸੀਂ ਨਿਭਾ ਦੇਵਾਂਗੇ। ਮੈਂ ਪਹਿਲਾਂ ਤਾਂ ਬਾਈ ਗੁੱਡੂ ਹੋਰਾਂ ਨਾਲ ਸਲੇਮਪੁਰ ਤੋਂ ਜਦੋਂ ਇਹ ਆਏ, ਇਹਨਾਂ ਨੇ ਗੱਲ ਕੀਤੀ ਤਾਂ ਸਾਡਾ ਕੋਈ ਵਾਰਤਾਲਾਪ ਹੋਈ ਵੀ ਜੋ ਵੀ ਰਕਮ ਅਸੀਂ ਆਪਦੇ ਵੱਲੋਂ ਦੇ ਸਕੀਏ। ਪਰ ਜਿੰਨਾ ਤੁਸੀਂ ਇੱਥੇ ਸਾਰਿਆਂ ਨੇ ਇਕੱਠ ਕੀਤਾ ਤੇ ਸਮੇਂ ਤੋਂ ਬੈਠੇ ਹੋ, ਮੇਰਾ ਬਸ ਮਨ ਅੰਦਰੋਂ ਆਵਾਜ਼ ਇਹ ਨਿਕਲੀ ਹੈ ਵੀ ਜੋ ਪੰਚਾਇਤ ਤੇ ਗੁਰੂ ਘਰ ਦੀ ਕਮੇਟੀ ਹੁਕਮ ਲਾ ਦੂਗੀ ਉਹ ਸੇਵਾ ਅਸੀਂ ਨਿਭਾ ਦਿਆਂਗੇ। ਤੇ ਜੇ ਮੈਂ ਥੋੜਾ ਜਿਹਾ ਤੁਹਾਡਾ ਸਮਾਂ ਲਵਾਂ, 2017 ਤੋਂ ਪਹਿਲਾਂ 2015 ਚ ਮਾਮਾ ਜੀ ਸਵਰਗੀ ਸਰਦਾਰ ਰਾਜਵੀਰ ਸਿੰਘ ਪਡਿਆਲਾ ਸਾਨੂੰ ਸਾਰਿਆਂ ਨੂੰ ਛੱਡ ਕੇ ਚਲੇ ਗਏ। ਉਸ ਤੋਂ ਬਾਅਦ ਕਈ ਪਿੰਡਾਂ ਦੇ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਿਆ, ਹਮੇਸ਼ਾ ਜਾਂਦੇ ਰਹੇ, ਆਉਂਦੇ ਰਹੇ। 2019 ਦੇ ਵਿੱਚ ਮੇਰਾ ਛੋਟਾ ਬ੍ਰਦਰ ਇਸ ਫਾਨੀ ਸੰਸਾਰ ਨੂੰ ਛੱਡ ਕੇ ਉਹ ਤੁਰ ਗਿਆ। ਤਾਂ ਉਸ ਤੋਂ ਬਾਅਦ ਇੱਕ ਇਦਾਂ ਦਾ ਸਮਾਂ ਆਇਆ ਵੀ ਕਿਤੇ ਜਾਣ ਦਾ, ਕੁਝ ਕਰਨ ਦਾ ਦਿਲ ਹੀ ਨਹੀਂ ਸੀ ਕਰਦਾ। ਫਿਰ ਕੋਵਿਡ ਦਾ ਸਮਾਂ ਆ ਗਿਆ ਤਾਂ ਵਿੱਚ ਥੋੜਾ ਜਿਹਾ ਕਨੈਕਸ਼ਨ ਆਪਣਾ ਘਟ ਗਿਆ। ਪਰ ਹੁਣ ਜਦੋਂ ਤੋਂ ਚੰਨੀ ਸਾਹਿਬ ਸੀਐਮ ਬਣੇ ਸੀ 2022 ਤੋਂ, ਉਦੋਂ ਤੋਂ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਆ। ਜਿੱਥੇ ਵੀ ਕੋਈ ਪਤਾ ਲੱਗਦਾ ਸੁੱਖ ਦੁੱਖ ਦੇ ਭਾਈਵਾਲ ਬਣਨ ਦੀ ਕੋਸ਼ਿਸ਼ ਕਰਦੇ ਆ। ਸਾਨੂੰ ਕੋਈ ਪੋਲੀਟੀਕਲ ਲਾਲਚ ਨਹੀਂ ਹੈਗਾ, ਕੋਈ ਮੁਕਾਮ ਦਾ ਉਹ ਨਹੀਂ ਹੈ, ਸਾਨੂੰ ਤਾਂ ਇੱਕੋ ਲਾਲਚ ਹੈ ਵੀ ਜਿਸ ਤਰ੍ਹਾਂ ਅੱਜ ਵੀ ਸਾਡੇ ਪਰਿਵਾਰ ਦੇ ਮੈਂਬਰਾਂ ਨੂੰ ਗਿਆਂ ਨੂੰ ਬੇਸ਼ੱਕ ਬਹੁਤ ਲੰਬਾ ਸਮਾਂ 10 ਸਾਲ ਹੋ ਗਏ, ਪਾਪਾ ਜੀ ਹੋਰਾਂ ਨੂੰ, ਸਰਦਾਰ ਬਚਿੱਤਰ ਸਿੰਘ ਹੋਰਾਂ ਨੂੰ ਗਿਆਂ ਨੂੰ ਲਗਭਗ ਜਿਹੜਾ 27 ਸਾਲ ਦਾ ਸਮਾਂ ਹੋ ਗਿਆ, ਪਰ ਅੱਜ ਵੀ ਲੋਕ ਜਿਹੜਾ ਪਿਆਰ ਦਿੰਦੇ ਨੇ, ਤਾਂ ਅਸੀਂ ਤਾਂ ਤੁਹਾਡੇ ਪਿਆਰ ਦੇ, ਤੁਹਾਡੇ ਅਸੀਸਾਂ ਦੇ ਸਿਰ ਤੇ ਤੁਰੇ ਫਿਰਦੇ ਹਾਂ ਗੁਰੂ ਦੀ ਕਿਰਪਾ ਨਾਲ, ਵਰਨਾ ਜਿੰਨਾ ਸਮਾਂ ਪਰਿਵਾਰ ਦੇ ਉੱਤੇ ਮਾੜਾ ਆਇਆ ਹਾਲ ਕੋਈ ਨਹੀਂ ਸੀ। ਤਾਂ ਇਸ ਕਰਕੇ ਆਪਾਂ ਅੱਗੇ ਨੂੰ ਵੀ ਇਹ ਆਪਦੀ ਭਾਈਚਾਰਕ ਸਾਂਝ ਇਸੇ ਤਰ੍ਹਾਂ ਨਿਭਾਉਂਦੇ ਹੋਏ ਚੱਲਾਂਗੇ। ਰਸਤੇ ਦੇ ਵਿੱਚ ਆਉਂਦੇ ਹੋਏ ਅਕਸਰ ਉਦਣ ਵੀ ਮੋਹਤਬਾਰ ਸੱਜਣ ਜਦੋਂ ਪਹੁੰਚੇ, ਰਸਤਿਆਂ ਦੀ ਗੱਲ ਚੱਲੀ। ਅੱਜ ਵੀ ਮੀਂਹ ਪਿਆ ਹੋਣਾ ਸਵੇਰੇ ਤੇ ਜੋ ਟੋਇਆਂ ਦਾ, ਸੜਕਾਂ ਦਾ ਹਾਲ ਖਰਾਬ ਹੈ, ਉਹ ਆਪਣੇ ਸਾਰਿਆਂ ਦੇ ਸਾਹਮਣੇ ਹੈ। ਸਾਨੂੰ ਅਸਲ 'ਚ ਕੀ ਹੁੰਦਾ ਵੀ ਅਸੀਂ ਭਾਵੁਕ ਕੌਮ ਹੈ, ਪੰਜਾਬੀ ਜਿਹੜੇ ਨੇ ਬੜੇ ਇਮੋਸ਼ਨਲ ਨੇ। ਅਸੀਂ ਬਦਲਾਅ ਦੇ ਨਾਂ ਤੇ ਵੋਟਾਂ ਤਾਂ ਪਾ ਬੈਠੇ, ਹਾਲਾਂਕਿ ਇਹ ਉਮੀਦ ਘੱਟ ਹੀ ਸੀ ਵੀ ਇਹ ਕੁਝ ਕਰਨਗੇ, ਪਰ ਫਿਰ ਵੀ ਸਾਰੇ ਭਾਈਚਾਰੇ ਨੇ ਇੱਕ ਸੋਚ ਰੱਖੀ ਕਿ ਮੌਕਾ ਦਿਓ, ਸ਼ਾਇਦ ਨਵੇਂ ਕੁਝ ਕਰ ਦੇਣ। ਪਰ ਨਵਿਆਂ ਨੇ ਕਰਨਾ ਕੀ ਸੀ ਖਾਲਸਾ ਜੀ, ਇਹ ਤਾਂ ਪੁਰਾਣਿਆਂ ਤੋਂ ਵੀ ਗਏ ਗੁਜ਼ਰੇ ਨਿਕਲੇ। ਇੱਕ ਕੋਈ ਸੜਕ ਇਲਾਕੇ ਦੇ ਵਿੱਚ ਐਦਾਂ ਦੀ ਨਹੀਂ ਦਿਖਦੀ ਜਿੱਥੇ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ ਹੋਵੇ। ਤੇ ਕੋਈ ਕੁਰਾਲੀ ਖਰੜ ਸ਼ਹਿਰ ਦੇ ਵਿੱਚ ਘੰਟੇ ਦਾ ਮੀਂਹ ਪੈ ਜਾਂਦਾ ਤਾਂ ਐਂ ਲੱਗਦਾ ਵੀ ਜਿਵੇਂ ਗੋਡੇ ਗੋਡੇ ਪਾਣੀ ਤੇ ਕੱਪੜੇ ਸਾਰੇ ਪਜਾਮਾ ਉੱਤੇ ਚੱਕ ਕੇ ਤੁਰਨ ਵਾਲਾ ਹਾਲ ਹੋ ਜਾਂਦਾ। 1.5 ਸਾਲ। ਪਰ ਆਪਾਂ ਇਹ ਸਮਝੋ ਵੀ ਮੈਂ ਇਹ ਦੇਖੋ ਗੁਰੂ ਦੇ ਚਰਨਾਂ 'ਚ ਖੜ ਕੇ ਬੜਾ ਸ਼ਰੇਆਮ ਇਹ ਗੱਲ ਕਹਿ ਰਿਹਾ ਵੀ ਜਿਵੇਂ ਚੰਨੀ ਸਾਹਿਬ ਸੀਐਮ ਬਣੇ ਤਾਂ ਉਹਨਾਂ ਨੇ ਚਮਕੌਰ ਸਾਹਿਬ ਦੇ ਪਿੰਡਾਂ ਨੂੰ ਗ੍ਰਾਂਟਾਂ ਵੱਲੋਂ ਰਜਾ ਤਾ। ਜੇ ਅੱਜ ਉਹ ਉਹਨਾਂ ਦੇ ਹਲਕੇ ਦੇ ਕਿਸੇ ਪਿੰਡ 'ਚ ਚਲੇ ਜਾਈਏ, ਕੋਈ 2.5-3 ਫੁੱਟ ਦੀ ਗਲੀ ਵੀ ਹੈ ਤਾਂ ਉਹਦੇ ਵਿੱਚ ਵੀ ਇੰਟਰਲੌਕ ਟਾਈਲਾਂ ਲੱਗੀਆਂ, ਨਾਲੀਆਂ ਬਣੀਆਂ ਤੇ ਸੜਕਾਂ ਏ ਕਲਾਸ ਨੇ। ਤਾਂ ਇਸੇ ਕਰਕੇ ਇਸੇ ਦੇ ਬਿਹਾਫ ਤੇ ਦਿਲ ਨੂੰ ਇੱਕ ਰੀਝ ਹੁੰਦੀ ਹੈ ਵੀ ਜੇ ਉਹ ਇਨਸਾਨ ਦੁਬਾਰਾ ਕਿਤੇ ਪਰਮਾਤਮਾ ਉਹਨਾਂ ਨੂੰ ਨੁਮਾਇੰਦਗੀ ਦੇਵੇ, ਆਪਾਂ ਸਾਰੇ ਲੋਕ ਉਹਨਾਂ ਦੇ ਹੱਥ ਮਜ਼ਬੂਤ ਕਰੀਏ, ਤਾਂ ਹਲਕਾ ਖਰੜ ਲਈ ਵੀ ਅਸੀਂ ਆਪਦੇ ਤੌਰ ਤੇ ਉਹਨਾਂ ਤੋਂ ਬਹੁਤ ਕੁਝ ਲੈ ਸਕਦੇ ਹਾਂ। ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਅਰਦਾਸ ਹੈ, ਬੇਨਤੀ ਹੈ। ਅੱਜ ਮੈਂ ਸਵੇਰੇ ਇੱਕ ਸਾਡੇ ਪਰਿਵਾਰਕ ਬਹੁਤ ਪੁਰਾਣਾ ਪਰਿਵਾਰ ਸਾਡੇ ਨਾਲ ਜੁੜਿਆ ਹੋਇਆ, ਐਸਜੀਪੀਸੀ ਮੈਂਬਰ ਰਹਿ ਚੁੱਕੇ ਸੰਤ ਸਿੰਘ ਰੁੜਕੀ, ਉਹਨਾਂ ਦੀ ਬਰਸੀ ਸੀ, ਤਾਂ ਉੱਥੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਰਿਵਾਰ ਮੈਂਬਰ ਵੀ ਪਹੁੰਚੇ ਹੋਏ ਸੀ। ਪਰ ਇੱਕ ਜਿਹੜਾ ਹੁਣ 7 ਮੈਂਬਰੀ ਕਮੇਟੀ ਦਾ ਚੱਲ ਰਿਹਾ, ਜੋ ਗਠਨ ਹੋਇਆ ਪਿੰਡਾਂ ਦੇ ਵਿੱਚ, ਤੁਸੀਂ ਇੱਕ ਗੱਲ ਦੇਖ ਕੇ ਦੇਖਿਓ ਵੀ ਜਿਹੜੇ ਬੰਦੇ ਪਹਿਲਾਂ ਅਕਾਲੀ ਦਲ ਵੇਲੇ ਮੋਹਰੀ ਸੀ, ਉਹੀ ਬੰਦੇ ਹੁਣ ਇਸ ਕਮੇਟੀ 'ਚ ਮੋਹਰੀ ਨੇ, ਤਾਂ ਫਰਕ ਕੀ ਪੈਣਾ? ਜੇ ਤਾਂ ਇਨਸਾਨ ਨਵੇਂ ਆਉਣ, ਨਵੀਂ ਸੋਚ, ਨਵੇਂ ਸਾਡਾ ਯੂਥ, ਨਵੇਂ ਬੰਦੇ ਉੱਠਣ, ਤਾਂ ਅਸੀਂ ਮੰਨ ਸਕਦੇ ਹਾਂ ਵੀ ਉਹਨਾਂ ਦੀ ਸੋਚ 'ਚ ਕੋਈ ਫਰਕ ਹੋਊਗਾ। ਪਰ ਜੇ ਉਹੀ ਟੀਮ ਜਿਹੜੀ ਬਡਾਲੀ ਸਾਹਿਬ ਵੇਲੇ ਤੋਂ ਲੈ ਕੇ ਤੇ ਅੱਜ ਤੱਕ ਚੱਲੀ ਆ ਰਹੀ ਸੀ ਅਕਾਲੀ ਦਲ 'ਚ, ਉਹੀ ਟੀਮ ਗੇੜਾ ਖਾ ਕੇ ਦੂਜੇ ਪਾਸੇ ਮੂਹਰੇ ਆ ਜਾਂਦੀ ਹੈ, ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਬਹੁਤਾ ਫਰਕ ਆਊਗਾ। ਇਸ ਕਰਕੇ ਸਾਨੂੰ ਅੱਜ ਲੋੜ ਹੈ ਬੀਜੇਪੀ ਤੋਂ ਬਹੁਤ ਬਚਣ ਦੀ, ਜਿਨ੍ਹਾਂ ਨਾਲ ਆਪਾਂ ਲੰਬਾ ਕਿਸਾਨੀ ਸੰਘਰਸ਼ ਲੜਿਆ। ਸਾਡੀਆਂ ਜ਼ਮੀਨਾਂ ਦੇ ਉੱਤੇ ਝਾੜੂ ਵਾਲਿਆਂ ਦੀਆਂ ਲੈਂਡ ਪੂਲਿੰਗ ਦਾ ਮਸਲਾ ਕਿੰਨਾ ਭਖਿਆ ਹੋਇਆ, ਉਸ ਤੋਂ ਪਹਿਲਾਂ ਕਿਸਾਨੀ ਧਰਨਾ ਕਿੰਨਾ ਲੰਬਾ ਚੱਲਿਆ, ਉਹ ਆਪਾਂ ਭਲੀ ਭਾਂਤੀ ਜਾਣਦੇ ਹਾਂ। ਤੇ ਕਿਤੇ ਨਾ ਕਿਤੇ ਬੀਜੇਪੀ ਜਿਹਦੇ ਨਾਲ ਗੱਠਜੋੜ ਕਰਦੀ ਹੈ, ਕੱਲੀ ਬੀਜੇਪੀ ਤੋਂ ਨਹੀਂ, ਉਸ ਗੱਠਜੋੜ ਤੋਂ ਵੀ ਬਚਣ ਦੀ ਲੋੜ ਹੈ। ਬੀਜੇਪੀ ਜਿਹਦੇ ਪਿੱਛੇ ਰਹਿ ਕੇ ਉਹਨੂੰ ਸਪੋਰਟ ਕਰਦੀ ਹੈ, ਉਸ ਤੋਂ ਵੀ ਬਚ ਕੇ ਰਹਿਣ ਦੀ ਲੋੜ ਹੈ, ਕਿਉਂਕਿ ਬੀਜੇਪੀ ਨੇ ਅਡਾਨੀ ਤੇ ਅੰਬਾਨੀਆਂ ਨੂੰ ਸਾਰਾ ਫਾਇਦਾ ਦੋ ਕਾਰਪੋਰੇਟ ਘਰਾਣਿਆਂ ਨੂੰ ਦੇਣਾ। ਆਪਣੀਆਂ ਜ਼ਮੀਨਾਂ, ਆਪਣਾ ਪੰਜਾਬ ਜੇ ਆਪਾਂ ਬਚਾਉਣਾ ਚਾਹੁੰਦੇ ਹਾਂ ਤਾਂ ਇੱਕੋ ਹੀ ਹੱਲ ਹੈ ਵੀ ਆਪਾਂ ਕਾਂਗਰਸ ਦੀ ਸਰਕਾਰ ਲਿਆਈਏ। ਜਿੰਨਾ ਤੁਸੀਂ ਇਹ ਦੇਖੋ ਵੀ ਐਕਵਾਇਰ ਹੋ ਰਹੀ ਹੈ ਜਗ੍ਹਾ, ਜੇ ਇਹ 60,000 ਏਕੜ ਝਾੜੂ ਵਾਲੇ ਕਹਿ ਰਹੇ ਐਕਵਾਇਰ ਕਰਨਗੇ, 60,000 ਏਕੜ ਚੋਂ 15,000 ਏਕੜ ਚਲੋ ਰਸਤਿਆਂ 'ਚ ਨਿਕਲ ਜਾਊਗਾ, 45,000 ਏਕੜ 'ਚ ਕਿੰਨੇ ਪਲਾਟ ਬਣਨਗੇ ਤੇ ਓਨੇ ਵਸਨੀਕ ਕਿੱਥੋਂ ਲੈ ਕੇ ਆਉਣਗੇ? ਤੇ ਜ਼ਮੀਨਾਂ ਇਹਨਾਂ ਨੇ ਰੋਲ ਦੇਣੀਆਂ। 1.5 ਸਾਲ 'ਚ ਇਹਨਾਂ ਨੇ ਵਰਲਡ ਬੈਂਕ ਤੋਂ ਲੋਨ ਕਰਾਉਣਾ, ਆਪਦੀਆਂ ਮੋਟੀਆਂ ਕਮਿਸ਼ਨਾਂ ਖਾਣੀਆਂ, ਪੈਸਾ ਖਾਣਾ, ਕਿਸੇ ਕਿਸਾਨ ਦਾ ਕੋਈ ਭਲਾ ਨਹੀਂ ਕਰਨ ਲੱਗੇ। ਤਾਂ ਆਪਾਂ ਗੁਰੂ ਸਾਹਿਬ ਦੀ ਜਿੱਥੇ ਅੱਜ ਗੱਲ ਕਰਨ ਇਕੱਠੇ ਹੋਏ ਆ, ਉੱਥੇ ਜ਼ਮੀਨ ਸਾਡੀ ਮਾਂ ਹੈ। ਮੈਨੂੰ ਬੜੀ ਉਹ ਗੱਲ ਯਾਦ ਆਉਂਦੀ ਹੈ ਵੀ ਸਾਡੇ ਸੂਰਮਿਆਂ ਨੇ ਤਾਂ SYL ਦਾ ਪਾਣੀ ਨਹੀਂ ਜਾਣ ਦਿੱਤਾ, ਤਾਂ ਜ਼ਮੀਨ ਕਿੱਥੋਂ ਜਾਣ ਦੇਣਗੇ? ਪਰ ਸਾਨੂੰ ਲੋੜ ਹੈ ਇਕਜੁੱਟ ਹੋ ਕੇ ਇਸ ਗੱਲ ਤੇ ਪਹਿਰਾ ਦੇਣ ਦੀ। ਕਿਤੇ ਕੋਈ ਪਿੰਡ 'ਚ, ਕੋਈ ਨਗਰ 'ਚ ਕੋਈ ਹੋਕਾ ਦਿੰਦਾ ਤਾਂ ਇਹੋ ਜਿਹੇ ਇਕੱਠ ਜਿਹੜੇ ਲੈਂਡ ਪੂਲਿੰਗ ਦੇ ਖਿਲਾਫ ਹੁੰਦੇ ਹੋਣ, ਉੱਥੇ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਮੈਂ ਤੁਹਾਡਾ ਆਪਦਾ ਬੱਚਾ, ਭਰਾ, ਜੋ ਮਰਜ਼ੀ ਲਾ ਲਓ, ਮੈਨੂੰ ਜਿੱਥੇ ਵੀ ਤੁਸੀਂ ਅੱਧੀ ਰਾਤ ਡਿਊਟੀ ਲਾਓਗੇ, ਮੈਂ ਹਾਜ਼ਰ ਮਿਲੂੰਗਾ। ਤੇ ਇਸ ਗੁਰੂ ਘਰ ਦੀ ਸੇਵਾ ਲਈ ਮੈਂ ਆਪਦਾ ਬੜਾ ਖੁਸ਼ਕਿਸਮਤ ਸਮਝਦਾ ਆਪਦੇ ਆਪ ਨੂੰ ਵੀ ਅੱਜ ਇੱਥੇ ਆ ਕੇ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ। ਆਪਾਂ ਖੇਡਾਂ ਲਈ ਵੀ ਜੋ ਵੱਧ ਤੋਂ ਵੱਧ ਕਰ ਸਕਾਂਗੇ ਆਉਣ ਵਾਲੇ ਸਮੇਂ 'ਚ। ਖਾਲਸਾ ਜੀ, ਆਪਾਂ ਦੁਬਾਰਾ ਇੱਕ ਅਸੀਂ ਕਰ ਰਹੇ ਹਾਂ ਵੀ ਹਰ ਪਿੰਡ ਦੀ ਜਿਹੜਾ ਸਪੋਰਟਸ ਕਲੱਬ ਬਣੇ ਹੋਏ ਨੇ, ਉਹਨਾਂ ਦਾ ਵੀ ਸਾਰਾ ਡਾਟਾ ਲੈ ਕੇ ਹਰ ਪਿੰਡ ਪਿੰਡ ਜਾ ਕੇ ਅਸੀਂ ਸਪੋਰਟਸ ਕਲੱਬ ਵਾਲਿਆਂ ਦੀ ਵੀ ਕੋਈ ਸਕੀਮ ਸੋਚੀ ਹੋਈ ਹੈ, ਅੱਗੇ ਚਲਾਵਾਂਗੇ ਗੱਲ ਆਪਾਂ ਉਹ। ਤੇ ਅੱਜ ਇਸ ਗੁਰੂ ਘਰ ਲਈ ਤੁਸੀਂ ਮੈਨੂੰ ਇੱਥੇ ਬੁਲਾਇਆ, ਮੈਂ ਜੋ ਮੈਨੂੰ ਪੰਚਾਇਤ ਤੇ ਗੁਰੂ ਘਰ ਦੀ ਕਮੇਟੀ ਹੁਕਮ ਲਾ ਦੂਗੀ, ਮੈਂ ਉਹੀ ਨਿਭਾ ਦੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਜੀ, ਜੋ ਤੁਸੀਂ ਸਾਡੇ ਨਗਰ ਨੂੰ ਗੁਰੂ ਘਰ ਜੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਯਾਦ ਦੇ ਵਿੱਚ ਉਸਾਰਿਆ ਜਾ ਰਿਹਾ ਹੈ, ਕਿਉਂਕਿ ਇਤਿਹਾਸਕ ਤੌਰ ਤੇ ਅਸੀਂ ਲਿਖਿਆ ਨਹੀਂ ਜਾ ਸਕਦਾ, ਪਰ ਪੁਰਾਣੇ ਬਜ਼ੁਰਗਾਂ ਕੋਲੋਂ ਜੋ ਅਸੀਂ ਗੱਲਾਂ ਸੁਣੀਆਂ ਸੀ, ਉਹਦੇ ਆਧਾਰ ਤੇ ਅਸੀਂ ਯਾਦਗਾਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਯਾਦ ਤੇ ਉੱਥੇ ਉਸਾਰਿਆ ਜਾ ਰਿਹਾ ਹੈ। ਔਰ ਮੈਂ ਜਿਹੜੀ ਬੇਨਤੀ ਕਰਾਂ ਕਿ ਇਹਨਾਂ ਨੇ ਜਿਵੇਂ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਮਾਨਯੋਗ ਮੁੱਖ ਮੰਤਰੀ ਪੰਜਾਬ ਫਾਰਮਰ, ਉਹਨਾਂ ਦੀ ਗੱਲ ਕਰੀ ਹੈ, ਇਹ ਗੱਲ ਦੇ ਉੱਤੇ ਆਪਾਂ ਫੁੱਲ ਚੜ੍ਹਾਉਂਦੇ ਆ ਕਿ ਵਾਕਈ ਇਹ ਗੱਲ ਬਿਲਕੁਲ ਇਹਨਾਂ ਦੀ ਸਹੀ ਹੈ। ਬਾਕੀ ਤਾਂ ਜਿਹੜੀਆਂ ਹੈ ਨੇ ਕਿ ਆਪਣੇ ਨੇੜੇ ਪਿੰਡ ਮਦਵਾੜਾ ਹੈ, ਉੱਥੇ ਆਪਾਂ ਦੇਖ ਸਕਦੇ ਹਾਂ ਕਿ ਕਿੱਡਾ ਉਹਨਾਂ ਨੇ ਸਟੇਡੀਅਮ ਤਿਆਰ ਕਰਾਇਆ ਔਰ ਹੋਰ ਇਲਾਕੇ ਦੇ ਵਿੱਚ ਉਹਨਾਂ ਨੇ, ਸਾਡੇ ਨੇੜੇ ਹੀ ਪਿੰਡ ਹੈਗਾ ਧੇੜਾ, ਸਾਰੇ ਪਿੰਡਾਂ ਦੇ ਵਿੱਚ ਕਿਵੇਂ ਉਹਨਾਂ ਨੇ ਸੇਵਾ ਇਹ ਨਿਭਾਈ ਹੈ ਸੰਗਤਾਂ ਨੂੰ, ਪੰਚਾਇਤਾਂ ਨੂੰ ਨਾਲ ਜੋੜ ਕੇ। ਸੋ ਮੈਂ ਹੁਣ ਬਹੁਤਾ ਸਮਾਂ ਇਸ ਗੱਲ ਤੋਂ ਨਾ ਲਵਾਂ ਤੇ ਪੰਚਾਇਤ ਵੱਲੋਂ ਸਨਮਾਨ ਕੀਤਾ ਜਾਣਾ। ਬੇਨਤੀ ਕਰਾਂ ਗ੍ਰਾਮ ਪੰਚਾਇਤ ਅਕਾਲਗੜ੍ਹ ਦੇ ਸਰਪੰਚ ਗੁਰਜੰਟ ਸਿੰਘ ਜੀ ਅਤੇ ਅਮਰਿੰਦਰ ਸਿੰਘ ਜੀ ਕਿ ਬਾਈ ਨੂੰ ਸਿਰਪਾਉ ਦੇ ਕਰਕੇ ਸਨਮਾਨ ਕਰਨਗੇ। ਬੋਲੇ ਸੋ ਨਿਹਾਲ। ਤੇਜਿੰਦਰ ਸਿੰਘ ਗੁੱਲੂ ਮਾਜਰਾ। ਆਓ ਜੀ। ਬੋਲੇ ਸੋ ਨਿਹਾਲ। ਤੇਜਿੰਦਰ ਸਿੰਘ ਜੀ ਗੁੱਲੂ ਮਾਜਰਾ, ਅਮਰਿੰਦਰ ਸਿੰਘ ਜੀ ਸਰਪੰਚ। ਭੇਟਾ ਕੀਤਾ ਗਿਆ ਜੀ।